ਸੋਨੂੰ ਇੱਕ ਬੰਦਾ ਦਿਖਾਵਾਂ, ਚੋਰ ਆ ਉਹ। ਉਹ ਚੋਰ ਆ, ਕਦੇ ਦੁਨੀਆ ਤੇ ਹਟਦਾ ਨਹੀਂ ਚੋਰੀ ਕਰਨ। ਤੁਹਾਨੂੰ ਬੰਦਾ ਦਿਖਾਵਾਂ। ਹਾਏ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆਂ ਬੇਬੇ ਨੂੰ ਫੇਰ ਦਵਾਈ ਦਵਾਉਣ। ਬੇਬੇ ਠੀਕ ਆ, ਪਰ ਮੈਂ ਤਾਂ ਤੁਹਾਨੂੰ ਇੱਕ ਚੀਜ਼ ਦਿਖਾਉਣਾ। ਆ ਦੇਖੋ ਨਾ, ਜੈ ਕਿੱਥੇ ਬੈਠਾ ਲੁਕਿਆ, ਇਹਨੂੰ ਹੋਰ ਕੋਈ ਜਗ੍ਹਾ ਮਿਲਦੀ ਨਹੀਂ ਹੈਗੀ। ਲੈ ਆ ਦੇਖ ਲਓ ਜੈ ਕੋਈ, ਆ ਦੇਖ ਲੈ ਕਿੱਥੇ ਬੈਠਾ ਵੜਿਆ, ਇਹਨੂੰ ਹੋਰ ਤਾਂ ਕਦੇ ਜਗ੍ਹਾ ਨਹੀਂ ਮਿਲਦੀ। ਦਵਾਈ ਦਵਾਉਣ ਤਾਂ ਆ ਗਏ, ਟਾਈਮ ਹੋ ਗਿਆ ਅੱਜ ਵੀ। ਡਾਕਟਰ ਨੇ ਟੈਸਟ ਟੁਸਟ ਕਿਹਾ ਗਾ, ਉਹ ਹੁੰਦੇ ਨੇ, ਫਿਰ ਦੇਖਦੇ ਹਾਂ ਕੀ ਬਣਦਾ। ਆ ਪਹੁੰਚ ਗਏ ਬਾਬਾ ਵਰਸਿਆਂ ਸਾਹਿਬ। ਇੱਥੇ ਮੌਸਮ ਬੜਾ ਘੈਂਟ ਹੋ ਰਿਹਾ, ਬਾਕੀ ਦੇਖਦੇ ਹਾਂ ਕੀ ਬਣਦਾ, ਚੱਲਦੇ ਹਾਂ ਅੰਦਰ। ਲੈ ਮਿੱਤਰੋ, ਕਹਿੰਦੇ ਡਾਕਟਰ ਨੇ ਲਿਖ ਕੇ ਦਿੱਤੀ ਆ ਦਵਾਈ ਇਹ ਆ, ਜੋ ਵੀ ਇੰਨਾ ਕੁਛ ਲਿਖ ਰੱਖਿਆ ਹੈਗਾ, ਇਹ ਲੈ ਕੇ ਆਉਣੀ ਆ ਆਪਾਂ ਨੇ ਇੱਥੋਂ ਸਾਹਮਣੇ, ਇੱਥੇ ਦਿੰਦੇ ਨੇ ਯਾਰ, ਉਰੇ ਲੈ ਕੇ ਆਉਣੀ। ਲੈ ਵੀ ਕਹਿੰਦੇ ਦਵਾਈ ਲਿਆਤੀ, ਦਵਾਈ ਮਹਿੰਗੀ ਦਿੰਦੇ ਨੇ ਪਰ ਉਰੇ ਮੇਰੇ ਸਾਲੇ, ਪਰ ਕੁਛ ਨਹੀਂ ਤਾਂ ਦੇਖ ਲਓ ਹਸਪੀਟਲ ਵੈਰਸੀਆਂ ਸਾਹਿਬ। ਲੈ ਕੇ ਦਵਾਈ ਚੱਲੇ ਆਂ ਅੰਦਰ, ਹੁਣ ਦੇਖਦੇ ਹਾਂ। ਹਾਂ, ਲੱਲੀ ਛੱਲੀ ਨਾਲੇ ਰਹਿੰਦੀ ਆ ਸਾਡੇ। ਹੈ ਓਏ, ਕਿੱਥੇ ਚੱਲੇ ਆਪਾਂ ਹੁਣ, ਪਤਾ ਤੈਨੂੰ ਕਿੱਥੇ ਚੱਲੇ ਆ?
ਖਾਣੇ।
ਹੈਂ?
ਖਾਣੇ।
ਦੇ ਖਾਣ ਨਾ ਕਿਤੇ, ਰਿਪੋਰਟ ਲੈਣ ਚੱਲੇ, ਬੇਬੇ ਦੀ ਫੜ ਕੇ ਲਿਆਉਣੀ ਆ, ਟੈਸਟ ਕਰਾਏ ਤੇ ਜਿਹੜੇ। ਚੱਲਦੇ ਆ ਦੇ ਖਾਣ, ਸਾਰੀ ਦਿਹਾੜੀ ਖਾਣ ਦੀ ਲੱਗੀ ਰਹਿੰਦੀ ਇਹਨਾਂ ਨੂੰ। ਗੁਰਦੁਆਰੇ ਆਏ ਨੇ ਨਾ ਤਾਂ ਕਰਕੇ। ਆ ਦੇਖੋ ਇੱਥੇ ਦੇ ਖਾਣ ਚੱਲੇ ਆ। ਲੈ ਬਈ ਰਿਪੋਰਟਾਂ ਵੀ ਆ ਗਈਆਂ, ਡਾਕਟਰ ਨੂੰ ਦਿਖਾਉਣੇ ਹੁਣ ਕੀ ਕਹਿੰਦਾ ਜੀ, ਕੀ ਕੁਛ ਚਾਹੇ, ਕੀ ਕੁਛ ਕਰਨਾ, ਕੀ ਕੁਛ ਨਹੀਂ। ਚੱਲਦੇ ਆ ਅੰਦਰ। ਉਹ ਭੱਜ ਗਿਆ ਜਵਾਕ ਇਕੱਲੇ ਹੀ, ਆ ਫਿਰਦੀ ਇੱਕ। ਚੱਲਦੇ ਆ ਹੁਣ, ਦਵਾਈ ਤਾਂ ਲੈ ਲਈ ਤੀ, ਡਾਕਟਰ ਨੂੰ ਦਿਖਾਉਣੇ ਆ ਰਿਪੋਰਟਾਂ ਤੇ ਦੁਆ ਚੱਲਦੇ ਆ ਘਰੇ ਲੈ ਕੇ ਬੇਬੇ ਨੂੰ। ਤੇ ਫਿਰ ਮੈਂ ਚੱਲਣਾ। ਕਹਿੰਦੇ ਦੇਖੋ, ਕਹਿੰਦੇ ਧੁੱਪ ਪੂਰੀ ਨਿਕਲ ਰਹੀ ਆ ਤੇ ਨਾਲ ਮੀਂਹ ਵੀ ਪੈ ਰਿਹਾ, ਪੂਰਾ ਵਧੀਆ ਦਿਖ ਰਿਹਾ ਜੀ। ਧੁੱਪ ਪੂਰੀ ਨਿਕਲ ਰਹੀ, ਮੀਂਹ ਵੀ ਪੂਰਾ ਪੈ ਰਿਹਾ, ਦੇਖ ਲੈ ਪੂਰਾ ਮੀਂਹ, ਧੁੱਪ ਤਾੜ ਤਾੜ ਪੈ ਰਹੀ ਹੈ। ਆਹ ਦੇਖ ਇੱਧਰ ਦਿਖਾਉਣਾ ਤੁਹਾਨੂੰ ਚੱਲ ਕੇ। ਆ ਪੈ ਰਿਹਾ ਮੀਂਹ, ਧੁੱਪ ਵੀ ਨਿਕਲ ਰਹੀ ਹੈ, ਪਤਾ ਨਹੀਂ ਕੀ ਚੱਲ ਰਿਹਾ ਦੁਨੀਆ ਤੇ, ਪਤਾ ਹੀ ਨਹੀਂ ਲੱਗਦਾ। ਹੁਣ ਚੱਲਦੇ ਹਾਂ ਘਰੇ, ਬੇਬੇ ਨੂੰ ਲੈ ਕੇ ਦਵਾਈ। ਲੈ ਹੈ ਓਏ, ਬੇਬੇ ਨੂੰ ਦਵਾਈ ਮਿਲ ਗਈ? ਮਿਲ ਗਈ ਹੈਂ? ਡਾਕਟਰ ਕੀ ਕਹਿੰਦਾ? ਕੀ ਕਹਿੰਦਾ ਡਾਕਟਰ? ਘਰੇ ਵਗ ਜਾਓ। ਕਿਵੇਂ ਵਗ ਜਾਓ? ਕਿਵੇਂ ਤੁਰ ਕੇ ਜਾਏਂਗਾ? ਦੱਸ, ਤੁਰ ਕੇ ਦੱਸ, ਦੱਸ ਕਿਵੇਂ ਜਾਏਂਗਾ ਤੁਰ ਕੇ ਦੱਸ। ਹੁਣ ਕਿਵੇਂ ਲੱਗਦਾ? ਠੀਕ ਲੱਗਦਾ? ਠੀਕ ਲੱਗਦਾ ਹੁਣ? ਠੀਕ ਆ।
ਆ ਤੇ ਬੇਬੇ ਦੀ ਗੱਡੀ ਆਈ ਵਾਰ ਇੱਥੇ ਆ ਕੇ ਝੂਟਾ ਲੈਂਦੀ ਆ। ਐ ਓਏ, ਝੂਟੇ ਲੈਂਦੀ ਬੇਬੇ ਰੇ ਐ ਚਾਹ ਦਾ ਦੇ ਕਿਵੇਂ ਆ। ਆਏ ਮਿੱਤਰੋ, ਕਹਿੰਦੇ ਆਪਾਂ ਆ ਗਏ ਤੇ ਉੱਥੋਂ ਸਿੱਧਾ ਹਸਪਤਾਲ ਚੋਂ ਕਰਕੇ ਵੀ ਲੇਟ ਹੋ ਗਏ। ਹੁਣ ਜਾਣਾ ਮੈਂ ਦੜਬੇ ਤੇ ਮਿਲਦੇ ਆ ਉੱਥੇ ਚੱਲ ਕੇ, ਕਿਉਂਕਿ ਲੇਟ ਹੋ ਗਿਆ ਪਹਿਲਾਂ ਨਾਲੋਂ ਬਹੁਤ ਹੀ ਵਧੀਆ। ਚੱਲਦੇ ਲੈ ਕਹਿੰਦੇ ਐਂਟਰੀ ਪਾਉਣੀ ਆ, ਪਾ ਦਈਏ। ਵਾਊਚਰ ਰਿਸਿਪਟ 'ਚ ਜਾ ਕੇ ਕ੍ਰੀਏਟ ਕਰਕੇ
ਸਿਖਾ ਰਿਹਾ ਰੇ ਆਪ ਨੂੰ ਆਂਦੇ ਤੈਨੂੰ।
ਔਰ ਨਾਮ ਭਰ ਦੋ ਕੁਛ ਵੀ, ਜੋ ਵੀ ਤੁਹਾਨੇ ਜੋ ਬਣਾਉਣਾ ਤੁਹਾਨੇ।
ਕੁਛ ਵੀ, ਕੁਛ ਵੀ, ਕੁਛ ਵੀ, ਹਾਂ, ਜੋ ਬਣਾਉਣਾ ਇਹ ਆਲਰੇਡੀ ਐਗਜ਼ਿਸਟ ਹੈ।
ਐਗਜ਼ਿਸਟ ਨਹੀਂ ਹੈਗਾ ਉਹ। ਕੰਟਰੋਲ ਪਲੱਸ ਏ ਦੱਬਾਂਗੇ, ਉਰੇ ਭਰਾਂਗੇ ਆਪਾਂ 50,000।
ਜਿੰਨੀ ਇਹਨੇ ਅੱਜ ਤੱਕ ਕਦੇ ਦੇਖੀ ਨਹੀਂ ਹੈਗੀ।
50,000 ਭਰਾਂਗੇ, ਉਹਦੇ ਬਾਅਦ ਕਰਾਂਗੇ
Date, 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 ਮੂਰਖ ਪ੍ਰਾਣੀ, ਸਿੱਧਾ ਕੰਟਰੋਲ ਪਲੱਸ ਏ ਕਰਕੇ ਆ।
date change, date change ਕਰਾਂਗੇ। ਬੈਕ ਕਰਕੇ ਆਪਾਂ ਅਲਟਰ ਤੇ ਜਾਵਾਂਗੇ, ਅਲਟਰ ਤੇ।
ਬਈ ਇਹ ਗਲਤ ਹੈ, ਤੂੰ ਜਿੱਥੇ ਉਹ ਕਰੇ ਯਾਰ, ਤੈਨੇ ਕੀ ਹੈ ਯਾਰ ਮਾਮਨੇ, ਹੱਦ ਹੈ ਤੇਰੇ ਤੇ। ਹੁਣ ਮੈਂ ਦਿਖਾ ਵੀ ਇਹ ਬਣਾ ਰਿਹਾ ਇਹ ਵਧੀਆ ਤੁਹਾਡਾ।
ਲੈ ਵੀ ਆਹ ਦਿਖਿਆ ਹੋਊਗਾ ਤੁਹਾਨੂੰ, ਸਿਖਿਆ ਹੋਊਗਾ। ਲੈ ਦੱਸ, ਇਹ ਮੈਨੂੰ ਕਰਨਾ ਹੀ ਨਹੀਂ ਦਿੰਦਾ ਕੁਛ ਇਹ ਬੰਦਾ ਮੈਨੂੰ।
ਹਾਂ, ਉਰੇ ਕਿੱਥੇ ਡੇਟ? ਉਰੇ ਡੇਟ ਹੀ ਨਹੀਂ ਹੈਗੀ ਬਈ।
ਉਰੇ ਡੇਟ ਚਲੋ, ਕੰਪਨੀ ਡੇਟ ਚੇਂਜ ਕਰਨੀ ਹੈ।
ਖੜ ਜਾ ਫਿਰ ਤੂੰ 2 ਮਿੰਟ ਖੜ ਲੈ ਵੀ ਦੇਖੋ।
ਇਹ ਕ੍ਰੀਏਟ ਕਰ ਰਿਹਾ ਦੁਬਾਰਾ ਨਵੀਂ ਕੰਪਨੀ, ਦੇਖੀ ਚੱਲੋ ਇਹ ਬੰਦਾ ਕਰਦਾ ਕੀ ਹੈ। ਹੋ ਗਈ ਡੇਟ ਚੇਂਜ, ਬਸ ਇਹ ਤਾਂ ਚੱਲ ਜੂ, ਆਪਣੇ ਤਾਂ ਐਂਟਰੀ ਪਾਉਣੀ ਹੈ ਯਾਰ। ਕਰ ਕੰਟਰੋਲ ਪਲੱਸ ਏ, ਰਿਸਿਪਟ। ਨਹੀਂ ਕਹਿੰਦੇ ਪਾ 50,000। ਚੱਲ ਬਹੁਤ ਆ, ਐਡੇ ਕੁ ਪੈਸੇ ਹੀ ਬਹੁਤ ਨੇ, 12,12,555।
ਕਿਉਂ ਨਹੀਂ? ਖੜ ਜਾ, ਖੜ ਜਾ, ਦੇਖਦੇ ਹਾਂ ਕੀ ਲਿਖਿਆ ਹੈ।
Function date, financial date
Date can not be below financial year date 1 ਅਪ੍ਰੈਲ। ਹੋਰ ਆਪਾਂ ਨੇ ਕੀ ਭਰੀ? 1 ਅਪ੍ਰੈਲ ਤਾਂ ਭਰੀ ਹੈ।
ਬਾਈ ਕਰ, ਛੱਡ, ਬਾਈ ਕਰਨਾ ਕੀ ਆ, ਬਾਈ ਕਰਨਾ ਤੀ ਇੱਥੇ।
ਹੈਂ, ਬਾਈ ਕਰਨਾ
ਕਰ ਬੰਦ।
ਜਾ ਚਲੋ ਮੈਂ ਜਾ
ਆ ਕੱਲਾ ਬੰਦਾ, ਆ ਕੱਲਾ ਬੰਦਾ ਆ ਕੇ ਗੰਦ ਪਾਉਂਦਾ ਇੰਸਟੀਚਿਊਟ 'ਚ।
ਹੋਰ
ਆ ਬੰਦਾ ਜਿਹੜਾ ਮੇਰੇ ਮਗਰ ਨਾ ਬਹੁਤ ਡਾਊਨ ਕਰਦਾ ਇਹ ਮੈਨੂੰ ਬਹੁਤ ਹਲਕੇ 'ਚ ਲੈ ਲਿਆ ਕਿਸੇ ਦਿਨ ਮੈਂ ਨਾ।
ਚੱਲ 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 ਚੱਲ,
ਕੋਈ ਨਾ, ਜਦੋਂ ਇੰਸਟੀਚਿਊਟ ਦਾ ਲਾਸਟ ਦਿਨ ਹੋਇਆ ਤੈਨੂੰ ਉੱਧਰ ਪੁੱਛੂ ਮੈਂ ਓਏ।
ਕੋਈ ਨਾ, ਉਹ ਮੈਂ ਵੀ ਤੈਨੂੰ ਪੁੱਛੂ।
ਹੁਣ ਮਿਲਦੇ ਘਰੇ। ਐ ਓਏ, ਚੱਲਿਆ ਓਏ,
ਬਾਏ ਬਾਏ।
ਚੱਲ ਠੀਕ ਆ, ਬਾਏ। ਲੈ ਵੀ ਇਹਨੇ ਨਵਾਂ ਕੰਮ ਸ਼ੁਰੂ ਕਰਤਾ, ਕਹਿੰਦੇ ਪਾਣੀ ਟੱਬਾਂ ਚੋਂ ਪੀਣ ਦਾ। ਪੀ ਲੈ ਹੁਣ। ਲੈ ਵੀ, ਹੁਣ ਤਾਂ ਝੂਠਾ ਕਰਤਾ ਜਿਹੜਾ ਕਰਨਾ ਮੈਂ। ਇਹ ਕਦੋਂ ਤੋਂ ਮੂੰਹ ਮਾਰਨ ਲੱਗ ਗਿਆ? ਹੁਣ ਇਹਦੀ ਰੈਪਟੇ ਪਾਰੀ ਹੋਇਆ ਕਰੂਗੀ, ਦੇਖੀ ਤੂੰ। ਹੁਣ ਤੇਰੇ ਚਾਂਟੇ ਪਿਆ ਕਰਨ ਜਾਏਗਾ। ਵੱਡੇ ਭਾਂਡੇ 'ਚ ਪਾਣੀ ਪੀਣਾ ਤੇਰੇ ਵਾਸਤੇ ਤਾਂ ਲਿਆਵਾਂ ਅੱਡ। ਹੁਣ ਇਹਦੇ ਚਾਂਟੇ ਪਿਆ ਕਰਨਗੇ। ਇਹ ਹੁਣ ਭਾਂਡੇ 'ਚ ਮੂੰਹ ਪਾਉਣ ਲੱਗ ਗਿਆ, ਉਹ ਵੀ ਵੱਡਿਆਂ 'ਚ, ਟੱਬ 'ਚ। ਆ ਸਾਰਾ ਪਾਣੀ ਪੀਦਾ ਹੁਣ? ਹੁਣ ਪੀ ਨਹੀਂ ਸਕਦਾ। ਓਏ, ਪੀ ਟੱਬ 'ਚ ਪਾਣੀ ਹੁਣ, ਸਾਰਾ ਟੱਬ ਵਾਲਾ ਪਾਣੀ ਖਰਾਬ ਕਰਤਾ ਤੈਂ। ਆਇਆ ਤਾਂ ਓਏ। ਓਏ ਸੁਣਨੇ ਆ ਚੱਲੀਏ।
ਚੱਲਦੇ ਆ।
ਇਹਨੂੰ ਫੋਨ ਨਾ ਫੜਾ ਯਾਰ ਉਹ। ਇਹਨੂੰ
ਓਏ, ਉੱਥੇ ਵਲੌਗ ਪਾਉਣਾ ਸੀ ਅੱਜ ਸੁਣਿਆ ਤੇ ਉਰੇ ਕੱਢ ਕੇ ਅੱਗ ਲੱਗ ਗਈ ਸੀ ਉੱਥੇ।
ਇਹਨੂੰ ਓਏ ਉਹ ਇਹਨੂੰ ਫੋਨ ਨਾ ਫੜਾਇਆ ਕਰ,
ਉੱਥੇ ਅੱਗ ਲੱਗ ਗਈ ਸੀ, ਉੱਥੇ ਤੈਨੇ ਵਲੌਗ ਪਾਉਣਾ ਸੀ।
ਓਏ ਆ ਦੇ।
ਚੱਕ ਕੇ ਲੈ ਜਾਂਦਾ ਇਹ।
ਠੀਕ ਆ ਬਾਈ। ਮੈਨੂੰ ਉਹ ਮੈਂ ਉਹ ਤੋਂ ਹੌਲੀ
ਲੱਭੀ ਡੈਰੀ ਚੋਂ ਦੋ ਬੋਤਲਾਂ ਗਾਇਬ ਕਰਤੇ ਤੇਲ ਦੀਆਂ ਨੇ।
ਦੋ ਨੇ।
ਆ ਬੰਦਾ ਵੀ ਲੈਟਰ ਲੈ ਵੀਡੀਓ ਮਹੀਨਾ ਹੈ।
ਉਹਦਾ ਉਹਦਾ ਮੈਂ ਨਹੀਂ, ਮੈਨੂੰ ਪਤਾ।
ਕਿਹੜੀ ਕੜੀ ਕਬਾਛਾ
ਆਹ ਜਿਹੜਾ ਚੋਬਰ ਪੀਂਦਾ ਏ।
ਆ ਬਾਉ ਪੀਂਦਾ, ਇਹਦੀ ਬਣਾ।
ਉੱਥੇ ਬਣਾਉਣੀ ਸੀ ਮੈਂ।
ਹੈ ਉਹਦੇ ਬਾਅਦ
ਓਏ
ਉੱਥੇ ਅੱਗ ਲੱਗ ਗਈ ਸੀ ਗੱਡੀ ਨੂੰ ਜਾਂਦੀ ਜਾਂਦੀ ਨੂੰ, ਉੱਥੇ ਤਾਂ ਤੂੰ ਆਇਆ ਨਹੀਂ ਵੀਡੀਓ ਬਣਾਉਣ।
ਪਤਾ ਮੈਨੂੰ, ਉਦੋਂ ਮੈਂ ਉੱਥੇ ਦੜਬੇ ਵਗ ਦੀ ਉਹਦੀ।
ਮੈਂ ਤਾਂ ਆਪ ਦੇਖ ਕੇ ਦੀ ਗੱਡੀ ਤਾਂ ਪਲਟੀ ਪਈ ਸੀ ਜਿਵੇਂ ਟੈਂਕੀ
ਦੜਬੇ ਲੱਗ ਗਈ ਤੋਂ
ਆ ਚੱਲੀਏ ਭੱਜਾ,
ਵਾਲੀ।
ਭਜਾਈ ਉਹਨੂੰ ਲੈਟਰਾ ਪੁਲਿਸ ਆ
ਆ ਜਾ ਹੁਣ, ਉੱਠਿਆ
ਓਏ, ਉਦੋਂ ਤਾਂ ਬਚ ਗਈ ਸੀ ਜਦੋਂ ਨੂੰ ਉਹ ਆਈ ਆ।
ਚੱਲ ਯਾਰ ਗਾਲੀ ਆ, ਉੱਥੇ ਵੀ ਬੈਠਣੀ ਹੈ ਜਾ ਕੇ।
ਆਇਆ ਆਇਆ ਆ ਭੱਜਾ। ਫਿਰ ਉੱਥੇ ਬੈਠਣਾ ਅੱਡ ਗੱਲ ਆ, ਉਰੇ ਬੈਠਣਾ ਅੱਡ ਗੱਲ ਆ।
ਫੇਰ ਉਹਦੇ
ਓਏ, ਰੰਗ ਲਾਏਗਾ ਸਾਲੇ ਤੇ।
ਆਇਆ ਓਏ, ਆਇਆ ਭੱਜਾ,
ਰੰਗ ਦਾ ਹੀ ਲੱਗਿਆ,
ਆਇਆ ਭੱਜਾ ਭੱਜਾ ਭੱਜਾ। ਕਿੱਥੇ ਆਣਾ ਤੈਂ?
ਰੰਗ ਦਾ ਹੀ ਲੱਗਿਆ ਬਾਬੇ ਦੇ।
ਲੈ ਬਾਈ ਲੱਭੀ ਲਵੇ ਚੱਲਦੇ ਆ। ਕਹਿੰਦੇ ਸੁੱਤਾ ਪਿਆ ਚੋਬਰ, ਦੇਖੋ ਨਾ ਤੁਹਾਨੂੰ ਚੱਲ ਕੇ। ਕਹਿੰਦੇ ਮੇਰੇ ਵੀਰਿਓ ਸੁੱਤਾ ਪਿਆ। ਆਹ ਦੇਖ ਲਓ ਕਿਵੇਂ ਪਿਆ। ਇੱਥੇ ਵੱਜੇ ਪਏ ਟਾਈਮ ਦਿਖਾ ਤੁਹਾਨੂੰ ਕਿੰਨੇ ਵੱਜ ਰਹੇ ਨੇ। ਇਹ ਸੌਣ ਦਾ ਟਾਈਮ ਆ ਕਿ ਕੰਮ ਕਰਨ ਦਾ ਟਾਈਮ ਆ? 6 ਵੱਜ ਰਹੇ ਨੇ ਆਥਣ ਦੇ, 6:16। ਬੰਦਾ ਸੁੱਤਾ ਪਿਆ ਏ। ਹਾਂ ਓਏ, ਇਹ ਕਿਹੜਾ ਸੌਣ ਦਾ ਟਾਈਮ? ਓਏ ਖੜਾ ਹੋ, ਖੜਾ। ਡੈਰੀ ਨਹੀਂ ਜਾਣਾ? ਜਾਂਦਾ ਨਹੀਂ? ਪੱਕੀ ਗੱਲ ਆ? ਵੀਡੀਓ ਬਣ ਰਹੀ ਹੈ ਤਾਂ ਹੀ ਨਹੀਂ ਆਉਂਦਾ। ਅੱਜ ਤੁਸੀਂ ਸਾਹਮਣਾ ਡੈਰੀ। ਲੈ ਓਏ ਬਾਹਰ ਚੱਲਦੇ ਆ। ਆਇਆ ਭੱਜਾ ਬਾਹਰ ਓਏ, ਜਾਏਗਾ
ਤੁਹਾਡੇ ਵੀ ਨਾਗਿਨ ਦੇਵਤਾ ਨਿਕਲਿਆ ਸੀਗਾ।
ਹੈ ਬਈ ਨਾ
ਨਾਗਿਨ ਦੇਵਤਾ। ਉਹ ਤੂੰ ਪਾਰਕ ਦਾ ਸੀ ਸੀਗਾ।
ਹੈ
ਉਹ ਤੈਨੇ ਉਹ ਪਾਰਕ ਦਾ ਸੀ ਸੀਗਾ ਫੋਟੋ।
ਕਾਦੀ ਕੱਲ
ਪਰਚੇ ਮਾਰਦਾ ਸੀ।
ਸੋਨੂੰ ਇੱਕ ਬੰਦਾ ਦਿਖਾਵਾਂ, ਚੋਰ ਆ ਉਹ। ਉਹ ਚੋਰ ਆ, ਕਦੇ ਦੁਨੀਆ ਤੇ ਹਟਦਾ ਨਹੀਂ ਚੋਰੀ ਕਰਨ। ਤੁਹਾਨੂੰ ਬੰਦਾ ਦਿਖਾਵਾਂ ਇੱਕ ਮਿੰਟ। ਆਹ ਦੇਖ ਲਓ ਭੈਣ ਦਾ ਯਾਰ, ਐਡਾ ਚੋਰ ਆ ਨਾ। ਇਹਨਾਂ ਦੇ ਘਰੇ ਸੇਬਾਂ ਦੀ ਪੇਟੀ ਪਈ ਆ, ਆਹ ਦੇਖ ਲਓ, ਆਹ ਕੱਢ ਲੈ ਸੇਬ। ਇਹਨਾਂ ਚੋਰ ਕਾਹਤੋਂ ਆ ਤੂੰ?
ਤੂੰ ਚੋਰ ਕਾ ਤੂੰ ਮੰਗ ਕੇ ਤੂੰ ਆ ਗਿਆ, ਮੰਗ ਕੇ ਤੂੰ ਆ ਗਿਆ ਚੋਰ।
ਤੂੰ ਚੋਰ ਕਾਹਤੋਂ ਆ? ਆਹ ਦੇਖ ਲੈ, ਹੈ ਲੱਭੀ ਕੀ ਆਹ ਬੰਦਾ, ਆਹ ਪੇਟੀ ਪਈ ਆ ਸੇਬਾਂ ਦੀ, ਆਹ ਸੇਬਾਂ ਦੀ ਪੇਟੀ ਪਈ ਆ ਇਹਨਾਂ ਦੇ ਘਰੇ। ਆਹ ਬੰਦਾ ਜਾ ਕੇ ਰਸੋਈ 'ਚ ਸੇਬ ਵੀ ਚੀਰ ਲਿਆਇਆ। ਕਿੱਧਰ ਜਾਂਦਾ ਓਏ? ਉਰੇ ਆ। ਆਹ ਬੰਦਾ ਇੰਨਾ ਭੁੱਖਾ ਨਾ ਕਿੱਧਰ ਭੱਗ ਗਿਆ? ਉਹ ਉਧਰਲੇ ਗੇਟ ਲੰਘ ਗਿਆ।
ਕਿੱਧਰ ਵਾ ਗਿਆ ਲੱਭੀ, ਕਿੱਧਰ ਵਾ ਗਿਆ? ਆ ਤੇ ਆ ਬੰਦਾ, ਆ ਬੰਦਾ ਨਾ ਚੋਰ ਬੰਦਾ ਨਾ। ਦਿਖਾਓ, ਦਿਖਾ। ਸੇਬ ਕੱਢ ਮਗਰ ਇਹਨਾਂ ਨਾਲ ਕੋਈ ਫਿਰਦਾ ਆ। ਮੂੰਹ ਚ ਵੀ, ਮੂੰਹ ਚ ਵੀ। ਵੇ ਆਓ ਦੇਖੋ, ਉਹ ਭਾਈ ਲਿਆ। ਇੰਨਾ ਭੁੱਖਾ ਕਾਹਤੋਂ ਰਾਵਣੇ ਤੂੰ ਹੈ? ਛੱਡਦਾ ਕਿਉਂ ਨਹੀਂ ਹੁੰਦਾ ਕੋਈ ਚੀਜ਼? ਆ ਦੇਖੋ, ਸੇਬ ਦਿਖਾ, ਸੇਬ ਦਿਖਾ ਦੇ। ਹੁਣ ਤਾਂ ਦਿਖਾ ਦੇ, ਹੁਣ ਤਾਂ ਪਤਾ ਲੱਗ ਗਿਆ। ਦੇ ਲੈ ਭਾਬੀ, ਹਲੇ ਕਹਿੰਦੇ ਤੁਸੀਂ ਇਹਦੇ ਪੈਸੇ ਲਾਈ ਜਾਣਾ ਦਵਾਈ ਤੇ। ਇਹ ਹੁੰਦਾ ਲੋਟ?
ਕੈਮਰਾ ਜਾ ਕੇ ਮਾਰ।
ਇਹ ਲੋਟ ਨਹੀਂ ਹੁੰਦਾ। ਆ ਦੇਖ, ਆ ਫਸ ਗਿਆ। ਹੁਣ ਤਾਂ ਸਾਰਾ ਆ ਗਿਆ। ਦੇਖ, ਦਿਖਾ ਹੁਣ, ਆਪੇ ਦਿਖਾ ਦੇ।
ਆ ਵੇ, ਆ ਵੇ।
ਓਏ ਕੀੜੀ ਚੱਕੀ, ਕੀੜੀ ਚੱਕੀ, ਕੀੜੀ ਚੜ ਗਈ ਭੈਣ।
ਸਾਰਾ ਸਾਰਾ ਮੋਟਾ ਕਰ।
ਓਏ ਆ ਤਾਂ ਘਰ ਤੋਂ ਬਾਹਰ, ਘਰ ਤੋਂ ਬਾਹਰ, ਘਰ ਤੋਂ ਬਾਹਰ ਯਾਰੀ ਦੋਸਤੀ ਰੱਖਣੀ ਚਾਹੀਦੀ ਆ। ਆ ਸੇਬ ਦੇਖ ਲੈ। ਸੇਬ ਕਿਉਂ ਕੱਢਿਆ ਤੈਨੇ?
ਤੈਨੇ ਕੀ ਲੈਣਾ?
ਕਿਉਂ ਕੱਢਿਆ?
ਤੈਂ ਕੀ ਲੈਣਾ?
ਪੁੱਛ ਕੇ ਕੱਢਿਆ ਕਰਦੇ ਆ ਲੋਕ। ਇੱਕ ਚੀਜ਼ ਆ ਦੇਖੀ।
ਓਏ ਲੈ ਦੇਖ ਲਾ।
ਆ ਦੇਖ ਲਓ। ਇੰਨੇ ਭੁੱਖਾ ਕਾਹਤੋਂ ਆ ਉਹਨੇ ਤੂੰ? ਇੰਨਾ ਭੁੱਖ ਕਾਹਤੋਂ ਦਿਖਾਉਣਾ?
ਵੀ ਪਿਆ ਹੁਣ ਅਮਰੂਦ ਵੀ ਨਾ ਖਾਈ।
ਭੁੱਖਾ ਕਾਹਤੋਂ ਆ? ਆ ਦੇਖੀ, ਇੰਨਾ ਭੁੱਖਾ ਕਾਹਤੋਂ ਆ ਤੂੰ?
ਹੁਣ ਕੀ ਹੋ ਗਿਆ ਬਸ?
ਬੜਾ ਭੁੱਖਾ ਬੰਦਾ। ਇੰਨਾ ਭੁੱਖਾ ਜ਼ਿੰਦਗੀ 'ਚ ਨਹੀਂ ਦੇਖਿਆ ਮੈਂ।
ਕਿਸੇ ਦੇ ਤਾਂ ਕਰੀ ਤੀ।
ਬਿਮਾਰ ਸੀਗਾ ਉਹ।
ਕਹਿੰਦੇ ਇਹਦੇ ਅੱਜ ਕੁੱਤੇ ਨੇ ਨਾ ਜ਼ਖਮ ਚੱਟ ਲਿਆ। ਦਿਖਾਓ ਕਿਹੜਾ ਜ਼ਖਮ ਸੀਗਾ ਇਹ।
ਹਲਕਾ ਜਿਹਾ ਜ਼ਖਮ ਆ।
ਹੁਣ ਇਹਨੂੰ ਟੀਕਾ ਲਵਾਉਣਾ ਚਾਹੀਦਾ ਜਲਦ ਤੋਂ ਜਲਦ, ਹਨਾ ਲੱਭੀ?
ਹਲਕਾ ਜਿਹਾ ਜ਼ਖਮ ਸੀਗਾ, ਕਹਿੰਦੇ ਨਹੀਂ ਕੁਛ ਹੁੰਦਾ ਓਏ।
ਮਤਲਬ ਜਲਦ ਤੋਂ ਜਲਦ ਆਪਦੀ ਸੇਫਟੀ ਵਾਸਤੇ।
ਆ ਫਿਰਦਾ ਸਹੀ ਸਲਾਮਤ।
2-4 ਦਿਨਾਂ ਦੇ ਅੰਦਰ ਅੰਦਰ ਲਵਾ ਲੂਗਾ।
ਕੁਛ ਨਹੀਂ।
ਤੇ ਆਹ ਇਹਦਾ ਕਿਸੇ ਭੈੜੇ ਕੁੱਤੇ ਨੇ ਵੱਢਿਆ ਹੋਇਆ।
ਕੁਛ ਨਹੀਂ ਹੋਇਆ।
ਜਿਹੜਾ ਸਾਲਾ ਸਾਰੀ ਦਿਹਾੜੀ ਭੌਂਕਦਾ ਰਹਿੰਦਾ ਕੁੱਤਿਆਂ ਨੂੰ।
ਹਾਂ, ਕੁਛ ਨਹੀਂ ਹੋਇਆ। ਆਹ ਦੇਖ ਲਾ ਭੈਣ ਚੋ, ਮਾੜਾ ਜਿਹਾ ਚੱਟਿਆ ਇਹਨੂੰ ਆਫ ਹੋਣ ਲੱਗ ਰਿਹਾ।
ਤੇ ਹੁਣ ਚੱਲਦੇ ਆਪਾਂ ਡੇਅਰੀ 'ਚ, ਇਹਦੇ ਪਾਪੇ ਨੇ ਟੀਕਾ ਆਪਾਂ ਡੇਅਰੀ ਸਾਂਭਦੇ ਹੁਣ ਚੱਲ ਕੇ।
ਇਹਨੂੰ ਵੀ ਕਿਰਪਾਨ ਨਾਲ ਵੱਢ ਲੈ ਇਹਨੂੰ। ਦਿਖਾਈ।
ਚਲੋ।
ਕਿਰਪਾਨ।
ਉਹਦਾ ਦੂਜੇ ਹੱਥ ਤੇ ਵੱਜੀ ਹੋਈ ਆ। ਤੇ ਹੁਣ ਆਪਾਂ ਚੱਲਦੇ ਡੇਅਰੀ 'ਚ।
ਕਿਰਪਾਨ ਚੱਲ ਰਹੀ।
ਉਹ ਟਰੈਕਟਰ ਖੜ੍ਹਾ। ਤੁਹਾਨੂੰ ਇੱਕ ਬੰਦਾ ਦਿਖਾਉਣਾ ਮੈਂ। ਆ ਦੇਖੋ, ਆ ਥੱਲੇ ਪੈਪਸੀ, ਉੱਤੇ ਭੁਜੀਆ। ਆ ਬੰਦਾ ਦੇਖੋ ਇੱਕ, ਆਹ ਦੇਖ ਲਓ, ਆਹ ਵੀ ਦੇਖ ਲਓ ਆਈਟਮਾਂ। ਇਹ ਕੀ ਕਰ ਰਿਹਾ ਓਏ?
ਓਏ, ਇਹ ਤਾਂ ਹੁਣੇ ਚੜਦਾ ਯਾਰ ਭੁਜੀਆ ਵਿੱਚ।
ਗਾਂ ਨੂੰ ਡਿੱਗਿਆ, ਤੂੰ ਸਵਾਦ ਲੈ ਲੈ ਖਾਨਾ। ਦੇਖ ਨਾ, ਉਹ ਇੱਕ ਕੰਮ ਨਿਬੇੜ ਰਿਹਾ, ਨਾਲੇ ਪੀ ਜਾਂਦਾ ਨਾਲੇ ਖਾਈ ਜਾਂਦਾ। ਆ ਓਏ, ਕੀ ਕਰ ਰਿਹਾ ਇਹ ਇਮਰੂ? ਕੀ ਕਰ ਰਿਹਾ ਇਹ?
ਕਿੰਨੇ ਕੁ ਦਿਨਾਂ ਦੀ
ਲੈ ਵੀ ਕਹਿੰਦੇ ਹੁਣ ਇਹਨਾਂ ਨੇ ਨਵਾਂ ਕੰਮ ਸ਼ੁਰੂ ਕਰਤਾ। ਲਵਲੀ ਲੱਭੀ ਜਾਣੇ ਦੁੱਧ ਹੁਣ ਇਹ ਚੀਜ਼ ਚ ਪਾਉਣ ਲੱਗ ਗਏ, ਪੈਕਿੰਗਾਂ ਕਰ ਕਰ ਦੇਣ ਲੱਗ ਗਏ, ਕਿਲੋ ਕਿਲੋ ਦੀਆਂ, ਕਿਲੋ ਕਿਲੋ ਦੀਆਂ ਪੈਕਿੰਗਾਂ ਹੈ। ਓਏ, ਪੈਕਿੰਗ ਚਲਾਉਣ ਲੱਗ ਗਏ ਹੁਣ।
ਪੂਰੇ ਕਿਲੋ ਦੀ ਪੈਕਿੰਗ ਹੈ।
ਤੁਹਾਡੇ ਘਰੇ ਕਿੰਨੀ ਨਹੀਂ ਹੈਗੀ?
ਹੈ, ਇਹਦੇ ਸਟੈਂਪ ਵੀ ਲਾ ਦੇਣਾ ਰੋਡਾ ਡੈਰੀ।
ਹਾਂ ਓਏ।
ਉਹਦੀ ਇਹ ਤਾਂ ਦਿਖਣੀ ਨਹੀਂ, ਚਿੱਟੇ ਲਿਫਾਫੇ।
ਮੇਰੇ ਕਿਹੜੀ ਘਰ ਇੱਧਰ?
ਚਿੱਟੇ ਲਿਫਾਫਿਆਂ ਦੀ।
ਲੱਭੀ, ਇਹਨਾਂ ਦੇ ਘਰੇ ਕੈਨੀ ਨਹੀਂ ਤਾਂ ਲਿਫਾਫੇ ਚ ਪਾਇਆ।
ਚਲ ਐ ਲਾ ਲਾ, ਤੁਹਾਡੇ ਘਰੇ ਤਾਂ ਹੈਗੀ ਨਾ, ਉਹ ਤਾਂ ਚੱਕ ਲੈ ਤੁਹਾਡੇ ਵਾਲੀ।
ਜਿਹੜਾ ਤੁਹਾਡੇ ਘਰੇ ਕੈਨੀ ਹੈ ਨਾ।
ਇਹ ਬੰਦਾ ਬਹੁਤ ਭੂਰਦਾ। ਕਹਿੰਦੇ ਮੇਰੇ ਵੀਰੋ, ਕਹਿੰਦੇ ਅੱਜ ਤਾਂ ਦੁੱਧ ਪੈਕਟਾਂ 'ਚ ਜਾ ਰਹੇ ਨੇ। ਪਹਿਲਾਂ ਮੇਰਾ ਦੁੱਧ ਪੈਕਟਾਂ 'ਚ ਗਿਆ, ਹੁਣ ਆਹ ਬੰਦਾ ਪੈਕਟਾਂ 'ਚ। ਐ ਰਾਵਣੇ ਚੱਲੀ ਹੁਣ ਘਰੇ। ਓਏ ਆ ਫੜੀ ਲੈ ਵੀ। ਕਹਿੰਦੇ ਹੁਣ ਚੱਲਿਆ ਘਰੇ। ਬਾਏ ਬਾਏ।
ਹੋਰ ਵੀ ਆ ਗਿਆ, ਉਹ ਦੋ ਆ ਗਏ ਇਕੱਠੀ।
ਇੱਥੇ ਐਂਡ ਹੁੰਦਾ ਆਪਣਾ। Bye bye.